ਦਰਸ਼ਕੋ, ਤੁਸੀਂ ਬਹੁਤ ਸਾਰੇ ਠੱਗ ਦੇਖੇ ਹੋਣਗੇ ਜੋ ਕਿ ਲੋਕਾਂ ਦੇ ਨਾਲ ਵੱਖ-ਵੱਖ ਤਰੀਕੇ ਦੇ ਨਾਲ ਠੱਗੀ ਮਾਰਦੇ ਨੇ, ਪਰ ਅੱਜ ਦੇ ਠੱਗਾਂ ਨੇ ਤਾਂ ਹੈਰਾਨ ਹੀ ਕਰ ਦਿੱਤਾ, ਕਿਉਂਕਿ ਇਹਨਾਂ ਨੇ ਇਸ ਤਰੀਕੇ ਦੇ ਨਾਲ ਬੀਮਾ ਕੰਪਨੀ ਦੇ ਨਾਲ ਠੱਗੀ ਮਾਰਨ ਦੀ ਕੋਸ਼ਿਸ਼ ਕੀਤੀ ਕਿ ਜਦੋਂ ਤੁਸੀਂ ਇਹ ਘਟਨਾ ਬਾਰੇ ਪੂਰਾ ਸੁਣੋਗੇ ਤਾਂ ਤੁਸੀਂ ਹੈਰਾਨ ਹੋ ਜਾਓਗੇ ਕਿ ਲੋਕ ਕਿੰਨੇ ਦਿਮਾਗ ਦੇ ਨਾਲ ਪੈਸੇ ਹੜੱਪਣ ਦੀ ਕੋਸ਼ਿਸ਼ ਕਰਦੇ ਨੇ, ਉਹ ਵੀ 50 ਲੱਖ ਰੁਪਈਆ। ਕੀ ਆ ਪੂਰੀ ਘਟਨਾ, ਕਿੱਥੋਂ ਦੀ ਘਟਨਾ, ਅੱਜ ਦੀ ਇਸ ਵੀਡੀਓ ਦੇ ਵਿੱਚ ਦੱਸਣ ਦੀ ਕੋਸ਼ਿਸ਼ ਕਰਾਂਗੇ। ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ, ਮੇਰਾ ਨਾਮ ਦੀਪ ਚਾਹਲ। ਅੱਜ ਦੀ ਇਹ ਸੱਚੀ ਘਟਨਾ ਦਿੱਲੀ ਦੇ ਬਿਰਜ ਘਾਟ ਗੰਗਾ ਕਿਨਾਰੇ ਦੀ ਹੈ। ਗੰਗਾ ਕਿਨਾਰੇ ਦੇ ਉੱਤੇ ਦੋ ਵਪਾਰੀ ਆਉਂਦੇ ਨੇ ਇੱਕ ਲਾਸ਼ ਨੂੰ ਲੈ ਕੇ। ਲਾਸ਼ ਇੱਕ ਚਾਦਰ ਦੇ ਵਿੱਚ ਬੰਨੀ ਹੋਈ ਸੀ। ਇਧਰੋਂ ਗੰਗਾ ਕਿਨਾਰੇ ਜੋ ਪੰਡਤ ਹੁੰਦੇ ਨੇ, ਉਹ ਵੀ ਕਿਰਿਆ ਕਰਮ ਕਰਾਉਣ ਦੇ ਲਈ ਤਿਆਰ ਬੈਠੇ ਸੀ। ਜਿਵੇਂ ਹੀ ਲੱਕੜਾਂ ਚਿਣੀਆਂ ਜਾਂਦੀਆਂ ਨੇ, ਇਸ ਤੋਂ ਬਾਅਦ ਉਸ ਚਾਦਰ ਦੇ ਵਿੱਚੋਂ ਜਦੋਂ ਲਾਸ਼ ਨੂੰ ਬਾਹਰ ਕੱਢਿਆ ਜਾਂਦਾ ਤਾਂ ਸਾਰੇ ਉਸ ਲਾਸ਼ ਨੂੰ ਦੇਖ ਕੇ ਹੱਕੇ ਬੱਕੇ ਰਹਿ ਜਾਂਦੇ ਨੇ, ਕਿਉਂਕਿ ਉਸ ਚਾਦਰ ਦੇ ਵਿੱਚ ਕੋਈ ਲਾਸ਼ ਨਹੀਂ ਹੈਗੀ ਸੀ, ਬਲਕਿ ਉਸ ਦੇ ਵਿੱਚ ਇੱਕ ਪੁਤਲਾ ਸੀ। ਵਪਾਰੀ ਬੜੇ ਹੀ ਸ਼ਾਤਰ ਦਿਮਾਗ ਦੇ ਸੀ। ਉਹਨਾਂ ਨੇ ਸੋਚਿਆ, ਪਹਿਲਾਂ ਤਾਂ ਉਹ ਆਪਣੇ ਨੌਕਰ ਦੇ ਨਾਂ ਤੇ ਬੀਮਾ ਕਰਵਾਉਂਦੇ ਨੇ 50 ਲੱਖ ਰੁਪਏ ਦਾ। ਇਸ ਤੋਂ ਬਾਅਦ ਉਹਦੀ ਇੱਕ ਮੌਤ ਦੀ ਝੂਠੀ ਕਹਾਣੀ ਘੜਦੇ ਨੇ ਅਤੇ ਆਪਣੇ ਨੌਕਰ ਦਾ ਇੱਕ ਪੁਤਲਾ ਤਿਆਰ ਕਰਦੇ ਨੇ। ਪੁਤਲਾ ਤਿਆਰ ਕਰਕੇ ਉਸ ਨੂੰ ਰੀਤੀ ਰਿਵਾਜਾਂ ਦੇ ਅਨੁਸਾਰ ਸ਼ਮਸ਼ਾਨ ਘਾਟ ਦੇ ਵਿੱਚ ਲਿਆਇਆ ਜਾਂਦਾ ਅਤੇ ਉਸ ਦਾ ਅੰਤਮ ਸੰਸਕਾਰ ਕਰਨ ਦੀ ਤਿਆਰੀ ਕੀਤੀ ਜਾਂਦੀ ਹੈ। ਜਿਵੇਂ ਹੀ ਅੰਤਮ ਸੰਸਕਾਰ ਕਰਨ ਲੱਗਦੇ ਨੇ ਤਾਂ ਇਹ ਸਾਰਾ ਭੇਦ ਖੁੱਲ੍ਹ ਜਾਂਦਾ ਅਤੇ ਆਸ-ਪਾਸ ਰੌਲਾ ਪੈ ਜਾਂਦਾ ਕਿ ਦੋ ਵਪਾਰੀ ਇੱਕ ਪੁਤਲੇ ਦਾ ਸੰਸਕਾਰ ਕਰ ਰਹੇ ਨੇ। ਜਿਵੇਂ ਹੀ ਇਹ ਗੱਲ ਆਸ-ਪਾਸ ਲੋਕਾਂ ਨੂੰ ਪਤਾ ਲੱਗ ਜਾਂਦੀ ਹੈ ਅਤੇ ਇਸ ਤੋਂ ਬਾਅਦ ਇਹ ਗੱਲ ਪੁਲਿਸ ਥਾਣੇ ਤੱਕ ਵੀ ਪਹੁੰਚ ਜਾਂਦੀ ਹੈ। ਮੌਕੇ ਤੇ ਪੁਲਿਸ ਪਹੁੰਚਦੀ ਹੈ ਤੇ ਜਦੋਂ ਪੁਲਿਸ ਇਸ ਕੇਸ ਦੀ ਇਨਵੈਸਟੀਗੇਸ਼ਨ ਕਰਦੀ ਹੈ ਤਾਂ ਪਤਾ ਲੱਗਦਾ ਕਿ ਜੋ ਉਹ ਦੋ ਵਪਾਰੀ ਸੀ, ਉਹਨਾਂ ਨੇ 50 ਲੱਖ ਰੁਪਏ ਦੀ ਬੀਮਾ ਰਕਮ ਹੜੱਪਣ ਦੇ ਲਈ ਪਹਿਲਾਂ ਤਾਂ ਆਪਣੇ ਨੌਕਰ ਦਾ ਬੀਮਾ ਕਰਵਾਇਆ, ਇਸ ਤੋਂ ਬਾਅਦ ਉਹਦੀ ਮੌਤ ਦੀ ਇੱਕ ਝੂਠੀ ਕਹਾਣੀ ਰਚ ਕੇ ਉਹਦਾ ਅੰਤਮ ਸੰਸਕਾਰ ਕਰ ਰਹੇ ਸੀ। ਤਾਂ ਜਿਵੇਂ ਹੀ ਲੋਕਾਂ ਨੂੰ ਪਤਾ ਲੱਗਦਾ ਤਾਂ ਉਹਨਾਂ ਦੋਨੇ ਵਪਾਰੀਆਂ ਨੂੰ ਮੌਕੇ ਤੇ ਦਬੋਚ ਕੇ ਪੁਲਿਸ ਥਾਣੇ ਭੇਜ ਦਿੱਤਾ ਜਾਂਦਾ। ਸੋ ਦਰਸ਼ਕੋ, ਇਹ ਪਹਿਲੀ ਵਾਰ ਨਹੀਂ ਹੋਇਆ ਕਿ ਲੋਕ ਇਸ ਤਰ੍ਹਾਂ ਦੀ ਠੱਗੀ ਮਾਰਦੇ ਨੇ। ਪਹਿਲਾਂ ਵੀ ਬਹੁਤ ਸਾਰੇ ਲੋਕ ਨੇ ਜਿਹੜੇ ਵੱਖ-ਵੱਖ ਤਰੀਕਿਆਂ ਨਾਲ ਠੱਗੀ ਮਾਰਦੇ ਨੇ, ਪਰ ਆਹ ਤਾਂ ਇਹ ਦੋ ਵਪਾਰੀਆਂ ਨੇ ਕਮਾਲ ਹੀ ਕਰ ਦਿੱਤੀ। ਸੋ ਦਰਸ਼ਕੋ, ਤੁਹਾਡੇ ਇਸ ਸੱਚੀ ਘਟਨਾ ਬਾਰੇ ਕੀ ਵਿਚਾਰ ਨੇ? ਆਪਣੇ ਵਿਚਾਰ ਤੁਸੀਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦਿਓ। ਜੇਕਰ ਪਹਿਲੀ ਵਾਰ ਚੈਨਲ ਦੇਖ ਰਹੇ ਹੋ ਤਾਂ ਲਾਇਕ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਸੋ ਮਿਲਦੇ ਹਾਂ ਕਿਸੇ ਨਵੀਂ crime news ਦੇ ਨਾਲ, ਤੁਸੀਂ ਦੇਖਦੇ ਰਹੋ GUNN PUNJAB DE।